ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਆ। ਇੱਕ ਪਿੰਡ ਵਿੱਚ ਨਾ ਇੱਕ ਨੌਜਵਾਨ ਰਹਿੰਦਾ ਸੀ। ਉਸ ਨੌਜਵਾਨ ਦਾ ਜਿਹੜਾ ਪਰਿਵਾਰ ਸੀ ਨਾ, ਉਹ ਬਹੁਤ ਹੀ ਗਰੀਬ ਸੀ ਤੇ ਗਰੀਬੀ ਕਰਕੇ ਹਰ ਦਿਨ ਘਰ ਵਿੱਚ ਲੜਾਈ ਝਗੜਾ ਚੱਲਦਾ ਰਹਿੰਦਾ ਸੀ, ਕਿਉਂਕਿ ਉਹਨਾਂ ਕੋਲ ਕਦੀ ਖਾਣ ਨੂੰ ਕੁਛ ਨਾ ਹੋਣਾ, ਕਦੀ ਹੋਰ ਕੋਈ ਗੱਲ ਹੋਣੀ ਤੇ ਉਹਨਾਂ ਦੇ ਵਿੱਚ ਲੜਾਈ ਝਗੜਾ ਚੱਲਦਾ ਹੀ ਰਹਿਣਾ। ਤੇ ਇਸ ਗੱਲ ਕਰਕੇ ਨਾ ਉਹ ਨੌਜਵਾਨ ਜਿਹੜਾ ਬਹੁਤ ਹੀ ਪਰੇਸ਼ਾਨ ਰਹਿੰਦਾ ਸੀ ਤੇ ਉਹ ਜਦੋਂ ਉਹਨੇ ਘਰ ਆਉਣਾ, ਉਹਨੂੰ ਇਹੋ ਡਰ ਲੱਗਾ ਰਹਿਣਾ ਵੀ ਹੁਣ ਮੇਰੇ ਮਾਂ ਪਿਓ ਨੇ ਆਪੋ ਵਿੱਚ ਹੀ ਲੜਨ ਲੱਗ ਪੈਣਾ। ਤੇ ਉਹ ਇੰਨਾ ਪਰੇਸ਼ਾਨ, ਇੰਨਾ ਪਰੇਸ਼ਾਨ ਰਹਿਣਾ ਨਾ ਵੀ ਉਹਨੇ ਜਦੋਂ ਲੜਾਈ ਚੱਲਣੀ ਤੇ ਉਹਨੇ ਬਾਹਰ ਨੂੰ ਤੁਰ ਪੈਣਾ। ਉਹ ਹਰ ਦਿਨ ਹੀ ਕੋਸ਼ਿਸ਼ ਕਰਦਾ ਵੀ ਇਹ ਜਿਹੜੀ ਘਰ ਦੀ ਲੜਾਈ ਝਗੜਾ ਨਾ, ਇਹਨੂੰ ਰੋਕ ਸਕੇ, ਪਰ ਹਰ ਵੇਲੇ ਗੱਲ ਇੰਨੀ ਵੱਧ ਜਾਂਦੀ ਵੀ ਉਹਦੇ ਕੰਟਰੋਲ 'ਚ ਹੀ ਨਾ ਰਹਿੰਦੀ। ਤੇ ਫਿਰ ਉਹਨੇ ਸੋਚਿਆ ਵੀ ਜੇ ਇੱਦਾਂ ਹੀ ਚੱਲਦਾ ਰਿਹਾ ਤੇ ਇਹ ਤੇ ਘਰ ਦੇ ਹਾਲਾਤ ਬਹੁਤ ਹੀ ਖਰਾਬ ਹੋ ਜਾਣਗੇ। ਤੇ ਇਸ ਲਈ ਨਾ ਉਹਨੇ ਸੋਚਿਆ ਵੀ ਮੈਂ ਹੁਣ ਨਾ ਕੋਈ ਕੰਮ ਜਿਹੜਾ ਲੱਭ ਲੈਣਾ ਵਾ, ਕੁਛ ਚਿਰ ਕੰਮ ਕਰੂੰਗਾ, ਨਾਲੇ ਘਰ 'ਚ ਪੈਸੇ ਆਉਣਗੇ, ਕਿਉਂਕਿ ਜਦੋਂ ਪੈਸਾ ਵੀ ਨਾ ਘਰ 'ਚ ਹੋਵੇ, ਉਦੋਂ ਵੀ ਘਰ 'ਚ ਫਸਾਦ ਇੱਦਾਂ ਹੀ ਪੈਂਦੇ ਆ। ਲੋਕ ਜਿਹੜੇ ਘਰ ਦੇ ਮੈਂਬਰ ਹੁੰਦੇ ਆ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ ਤੇ ਫਿਰ ਆਪੋ ਵਿੱਚ ਕਿਸੇ ਨਾ ਕਿਸੇ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਕਈ ਲੋਕਾਂ ਕੋਲ ਜਿੱਦਾਂ ਕੰਮ ਮੰਗਣ ਗਿਆ ਤੇ ਜਦੋਂ ਕੋਈ ਜਿੱਦਾਂ ਕੰਮ ਦੇਣ ਲਈ ਸਹਿਮਤ ਹੋ ਜਾਂਦਾ ਤੇ ਉਹ ਪੁੱਛਦਾ ਵੀ ਤੂੰ ਆਪਣੇ ਕੰਮ ਦੇ ਕਿੰਨੇ ਪੈਸੇ ਲਵੇਂਗਾ, ਤੇ ਉਹ ਇਹ ਕਹਿ ਦਿੰਦਾ ਵੀ ਜਿੰਨਾ ਤੁਹਾਨੂੰ ਸਹੀ ਲੱਗਦਾ ਵੀ ਤੁਸੀਂ ਮੈਨੂੰ ਓਨੇ ਹੀ ਦੇ ਦਿਓ, ਤੇ ਕਿਉਂਕਿ ਮੇਰੇ ਜਿਹੜੇ ਘਰ ਦੀ ਹਾਲਤ ਆ ਨਾ ਬਹੁਤ ਖਰਾਬ ਆ, ਮੈਨੂੰ ਕੰਮ ਬਹੁਤ ਜ਼ਰੂਰੀ ਚਾਹੀਦਾ ਵਾ, ਜੋ ਤੁਹਾਨੂੰ ਸਹੀ ਲੱਗੇ ਉਹ ਮੈਨੂੰ ਜਿਹੜਾ ਵਾ ਦੇ ਦਿਓ। ਤੇ ਲੋਕ ਉਹਦੀ ਇਸ ਮਜਬੂਰੀ ਦਾ ਫਾਇਦਾ ਉਠਾਉਂਦੇ, ਉਹਦੇ ਕੋਲ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਤੇ ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ ਉਦੋਂ ਉਹਨੂੰ ਥੋੜ੍ਹੇ ਜਿਹੇ ਦੇ ਦਿੰਦੇ। ਤੇ ਪਰ ਮੌਕਾ ਤੇ ਉਹਨੇ ਖੁਦ ਹੀ ਦਿੱਤਾ ਸੀ ਨਾ ਲੋਕਾਂ ਨੂੰ ਉਹਦਾ ਜਿਹੜਾ ਉਠਾਉਣ ਦਾ, ਕਿਉਂਕਿ ਉਹ ਲੋਕਾਂ ਨੂੰ ਇੱਦਾਂ ਹੀ ਦੱਸਦਾ ਸੀ ਵੀ ਮੈਂ ਬੜਾ ਮਜਬੂਰ ਹਾਂ, ਤੁਸੀਂ ਆਪਣੇ ਹਿਸਾਬ ਨਾਲ ਪੈਸੇ ਦੇ ਦਿਓ, ਮੈਨੂੰ ਤਾਂ ਬਸ ਕੰਮ ਹੀ ਚਾਹੀਦਾ ਵਾ, ਮੇਰੇ ਘਰ 'ਚ ਬੜੀ ਪ੍ਰੋਬਲਮ ਚੱਲਦੀ ਪਈ ਹੈ। ਤੇ ਲੋਕ ਉਹਦੀ ਇਸ ਜਿਹੜੀ ਮਜਬੂਰੀ ਦਾ ਫਾਇਦਾ ਉਠਾਉਂਦੇ। ਤੇ ਜਿਹੜੇ ਮਾਲਕ ਹੁੰਦੇ ਸੀ ਉਹਨਾਂ ਨੂੰ ਵੀ ਪਤਾ ਹੁੰਦਾ ਸੀ ਵੀ ਇਹਨੂੰ ਕੰਮ ਦੀ ਜ਼ਰੂਰਤ ਹੈਗੀ ਆ ਤੇ ਇਹਨਾਂ ਕੋਈ ਜਿਹੜਾ ਵਾ ਪੈਸਿਆਂ ਦੇ ਮਾਮਲੇ 'ਚ ਬਹਿਸ ਨਹੀਂ ਕਰੂਗਾ, ਜੋ ਅਸੀਂ ਦੇਵਾਂਗੇ ਉਹੋ ਹੀ ਉਹਨੇ ਲੈ ਲੈਣਾ ਵਾ। ਤੇ ਜਦੋਂ ਉਹ ਜਿਹੜਾ ਨੌਜਵਾਨ ਸੀ ਨਾ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਬਹਿੰਦਾ ਤੇ ਫਿਰ ਉਹਨੂੰ ਆਪਣੇ ਘਰ ਦੀਆਂ ਗੱਲਾਂ ਦੱਸਣੀਆਂ ਸ਼ੁਰੂ ਕਰ ਦਿੰਦਾ, ਯਾਰ ਮੈਂ ਤਾਂ ਬਹੁਤ ਹੀ ਗਰੀਬ ਹਾਂ, ਸਾਡੇ ਘਰ ਦੀ ਹਾਲਾਤ ਠੀਕ ਨਹੀਂ ਹੈਗੀ, ਸਾਨੂੰ ਤਾਂ ਰੋਟੀ ਵੀ ਕਦੀ ਨਸੀਬ ਹੁੰਦੀ ਕਦੀ ਨਹੀਂ ਹੁੰਦੀ, ਹਰ ਰੋਜ਼ ਸਾਡੇ ਘਰ ਝਗੜੇ ਚੱਲਦੇ ਰਹਿੰਦੇ ਆ, ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ। ਤੇ ਉਹਦੇ ਮਿੱਤਰ ਜਿਹੜੇ ਸੀ ਨਾ, ਜਦੋਂ ਉਹ ਇੱਦਾਂ ਆਪਣੀਆਂ ਗੱਲਾਂ ਸੁਣਾਉਂਦਾ ਤੇ ਉਦੋਂ ਬੜੇ ਧਿਆਨ ਨਾਲ ਉਹਦੀਆਂ ਗੱਲਾਂ ਸੁਣਦੇ, ਤੇ ਜਦੋਂ ਉਹ ਉੱਥੋਂ ਚੱਲ ਜਾਂਦਾ ਤੇ ਉਹਦਾ ਮਜ਼ਾਕ ਉਡਾਉਂਦੇ, ਕਹਿ ਦਿੰਦੇ ਉਹ ਇਹ ਤੇ ਗਰੀਬ ਆ, ਇਹਨੇ ਗਰੀਬੀ 'ਚ ਹੀ ਮਰਨਾ, ਇਹਦਾ ਕੁਛ ਨਹੀਂ ਹੋ ਸਕਦਾ, ਇਹਦੇ ਪਰਿਵਾਰ 'ਚ ਏਕਤਾ ਹੀ ਨਹੀਂ, ਇਸੇ ਲਈ ਆਪੋ ਵਿੱਚ ਲੜਦੇ ਰਹਿੰਦੇ ਆ, ਇਹ ਜਦੋਂ ਵੀ ਬਹਿੰਦਾ ਨਾ ਸਾਡੇ ਕੋਲ ਬਸ ਆਪਣੇ ਹੀ ਰੋਣੇ ਰੋਂਦਾ ਰਹਿੰਦਾ ਵਾ, ਇਹ ਕਰ ਹੀ ਨਹੀਂ ਕੁਛ ਸਕਦਾ।
ਤੇ ਉਹ ਯੁਵਕ ਜਿਹੜਾ ਸੀ, ਨੌਜਵਾਨ ਸੀ, ਉਹ ਤੇ ਵਿਚਾਰਾ ਉਹਨਾਂ ਦੋਸਤਾਂ ਨੂੰ ਆਪਣੇ ਸਮਝ ਕੇ ਗੱਲਾਂ ਕਰਦਾ ਸੀ ਤੇ ਪਰ ਉਹ ਉਹਦਾ ਮਜ਼ਾਕ ਉਡਾਉਂਦੇ ਸੀ। ਤੇ ਉਹ ਇਸ ਲਈ ਵੀ ਦੱਸਦਾ ਸੀ ਵੀ ਮੈਂ ਆਪਣੀ ਮਜਬੂਰੀ ਦੱਸੂੰਗਾ, ਹੋ ਸਕਦਾ ਕੋਈ ਜਿੱਦਾਂ ਪੈਸੇ ਪੱਖੋਂ ਮੇਰੀ ਮਦਦ ਕਰ ਦੇਣ ਤੇ ਚਲੋ ਸਾਡੇ ਘਰ ਜੇ ਰੋਟੀ ਬਣੂਗੀ ਰੋਜ਼ ਤੇ ਆਪੋ ਵਿੱਚ ਹੋ ਸਕਦਾ ਫਸਾਦ, ਲੜਾਈਆਂ ਝਗੜੇ ਨਾ ਹੋਣ। ਤੇ ਪਰ ਉਹ ਮਦਦ ਮੁੱਦ ਕਰਦੇ ਨਹੀਂ ਸੀ, ਬਸ ਉਹਦਾ ਮਜ਼ਾਕ ਹੀ ਉਡਾਉਂਦੇ ਸੀ। ਜਦੋਂ ਉਹ ਤੁਰਿਆ ਆਉਂਦਾ ਤੇ ਉਹ ਇਕੱਠੇ ਹੋ ਕੇ ਬੈਠੇ ਹੁੰਦੇ, ਕਹਿੰਦੇ ਆ ਗਿਆ ਜੇ ਗਰੀਬ, ਵੇਖਿਓ ਹੁਣ ਇਹਨੇ ਆਪਣੀਆਂ ਕਿੱਦਾਂ ਸਟੋਰੀਆਂ ਸੁਣਾਉਣੀਆਂ ਵਾ, ਮਤਲਬ ਉਹਦਾ ਮਜ਼ਾਕ ਹੀ ਉਡਾਉਂਦੇ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਸੀ ਵੀ ਉਹ ਹੈ ਗਰੀਬ ਲਾਚਾਰ ਆ। ਕਈ ਵਾਰ ਹੁੰਦਾ ਨਾ, ਜਿਹੜਾ ਮਾੜਾ ਬੰਦਾ ਹੁੰਦਾ ਉਹਦੀ ਕੋਈ ਇੱਜ਼ਤ ਵੀ ਨਹੀਂ ਕਰਦਾ ਵੀ ਲੈ ਇਹਨੇ ਸਾਡਾ ਕੀ ਵਿਗਾੜ ਲੈਣਾ, ਇਹਦੇ ਤੇ ਘਰ ਦੇ ਨਹੀਂ ਸੁਣਦੇ ਇਹਦੀ ਗੱਲ। ਤੇ ਉਹ ਜਿਹੜਾ ਨਾ ਨੌਜਵਾਨ ਸੀ ਵਿਚਾਰਾ, ਉਹ ਬਹੁਤ ਬੜਾ ਹੀ ਪਰੇਸ਼ਾਨ ਹੋ ਗਿਆ। ਉਹ ਸੋਚਣ ਲੱਗਾ ਵੀ ਮੇਰੇ ਨਾਲ ਹੀ ਕਿਉਂ ਇੱਦਾਂ ਹੋ ਰਿਹਾ ਵਾ। ਫਿਰ ਉਹਨੇ ਸੁਣਿਆ ਵੀ ਪਿੰਡ ਦੇ ਬਾਹਰ-ਬਾਹਰ ਨਾ ਇੱਕ ਜਿਹੜਾ ਨਾ ਬੋਧੀ ਭਿਕਸ਼ੂ ਆਇਆ ਹੋਇਆ, ਬੁੱਧ ਦਾ ਚੇਲਾ ਆਇਆ ਹੋਇਆ ਵਾ। ਉਹ ਮਹਾਤਮਾ ਬਹੁਤ ਗਿਆਨੀ ਆ ਤੇ ਉਹਨਾਂ ਦੇ ਕੋਲ ਜਿਹੜਾ ਵੀ ਕੋਈ ਜਾਂਦਾ ਨਾ ਆਪਣੀ ਕੋਈ ਵੀ ਪਰੇਸ਼ਾਨੀ ਲੈ ਕੇ, ਉਹ ਹਰ ਪਰੇਸ਼ਾਨੀ, ਹਰ ਸਮੱਸਿਆ ਦਾ ਹੱਲ ਜਿਹੜਾ ਕੱਢ ਕੇ ਦਿੰਦੇ ਆ। ਤੇ ਉਹ ਜਿਹੜਾ ਨੌਜਵਾਨ ਸੀ ਨਾ, ਉਹ ਵੀ ਫਿਰ ਉਹ ਮਹਾਤਮਾ ਜੀ ਨੂੰ ਮਿਲਣ ਉਹਨਾਂ ਕੋਲ ਦੇ ਆਸ਼ਰਮ 'ਚ ਜਿਹੜਾ ਜਾਂਦਾ ਵਾ। ਤੇ ਉੱਥੇ ਜਾ ਕੇ ਨਾ ਉਹ ਵਿਚਾਰਾ ਉੱਚੀ ਉੱਚੀ ਰੋਣ ਲੱਗ ਜਾਂਦਾ ਤੇ ਕਹਿੰਦਾ ਵੀ ਮਹਾਤਮਾ ਜੀ, ਲੋਕ ਮੇਰੇ ਨਾਲ ਪਤਾ ਨਹੀਂ ਕਿਉਂ ਇੱਦਾਂ ਕਰਦੇ ਆ। ਜਦੋਂ ਉਹਦੀ ਨੌਜਵਾਨ ਦੀ ਜਿਹੜੀ ਗੱਲ ਸੀ ਨਾ ਮਹਾਤਮਾ ਜੀ ਨੇ ਸੁਣੀ, ਤੇ ਉਹ ਕਹਿੰਦੇ ਵੀ ਪੁੱਤਰ ਕੀ ਗੱਲ ਆ, ਕੀ ਹੋਇਆ ਤੈਨੂੰ? ਤੇ ਜਿਹੜਾ ਸੀ ਨਾ ਉਹ ਨੌਜਵਾਨ ਸੀ, ਉਹਨੇ ਸਾਰੀਆਂ ਗੱਲਾਂ ਉਹਨਾਂ ਨੂੰ ਦੱਸ ਦਿੱਤੀਆਂ। ਕਹਿੰਦਾ ਮਹਾਰਾਜ ਜੀ, ਸਾਰੇ ਲੋਕ ਜਿਹੜੇ ਨਾ ਮੈਨੂੰ ਗਰੀਬ ਗਰੀਬ, ਲੈ ਆ ਗਿਆ ਹੀ ਉਹ, ਇਹਨੇ ਹੁਣ ਕੁਛ ਮੰਗਣਾ ਹੀ ਉਹ, ਤੇ ਮੇਰਾ ਨਾ ਮਜ਼ਾਕ ਹੀ ਉਡਾਉਂਦੇ ਰਹਿੰਦੇ ਆ। ਕੋਈ ਜਦੋਂ ਮੈਂ ਕਿਤੇ ਕੰਮ 'ਤੇ ਵੀ ਜਾਂਦਾ ਤੇ ਮੇਰੀ ਮਿਹਨਤ ਦੇ ਮਜ਼ਦੂਰੀ ਦੇ ਮੈਨੂੰ ਪੂਰੇ ਪੈਸੇ ਹੀ ਨਹੀਂ ਦਿੰਦਾ। ਮੈਂ ਦਿਨ ਭਰ ਇੰਨਾ ਮਨ ਲਾ ਕੇ ਮਿਹਨਤ ਕਰਦਾ ਵਾਂ, ਕੰਮ ਕਰਦਾ ਵਾਂ, ਤੇ ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ ਉਦੋਂ ਮੈਨੂੰ ਪੂਰੇ ਦਿਹਾੜੀ ਦਿੰਦੇ ਹੀ ਨਹੀਂ ਆ। ਤੇ ਮੇਰੇ ਜਿਹੜੇ ਆਪਣੇ ਦੋਸਤ ਆ, ਜਿਨ੍ਹਾਂ ਨੂੰ ਮੈਂ ਆਪਣੇ ਸਮਝਦਾ ਸੀ, ਉਹ ਵੀ ਮੇਰਾ ਮਜ਼ਾਕ ਉਡਾਉਂਦੇ ਆ। ਤੇ ਜਿਹੜਾ ਉਹ ਮਹਾਤਮਾ ਸੀ ਨਾ, ਉਹਨੇ ਉਹਨੂੰ ਨੌਜਵਾਨ ਨੂੰ ਪੁੱਛਿਆ ਵੀ ਸਾਰਿਆਂ ਨੂੰ ਕਿੱਦਾਂ ਪਤਾ ਲੱਗਾ ਵੀ ਤੂੰ ਗਰੀਬ ਆ ਜਾਂ ਵੀ ਤੇਰੇ ਘਰ ਲੜਾਈ ਹੁੰਦੀ ਆ ਤੇ ਤੈਨੂੰ ਜਿਹੜੇ ਕੰਮ ਦੇ ਪੂਰੇ ਪੈਸੇ ਉਹ ਕਿਉਂ ਨਹੀਂ ਦਿੰਦੇ? ਇਹ ਜਦੋਂ ਮਹਾਤਮਾ ਦੀ ਗੱਲ ਉਹ ਨੌਜਵਾਨ ਨੇ ਸੁਣੀ ਨਾ, ਤੇ ਉਹ ਕਹਿੰਦਾ ਮਹਾਤਮਾ ਜੀ, ਦਰਅਸਲ ਵਿੱਚ ਨਾ ਮੈਂ ਪਿੰਡ ਵਾਲਿਆਂ ਦੀ ਹਮਦਰਦੀ ਲੈਣ ਲਈ ਨਾ, ਜਿੱਦਾਂ ਮੈਂ ਸਾਰਿਆਂ ਨੂੰ ਦੱਸਿਆ ਸੀ ਕਿ ਮੈਂ ਗਰੀਬ ਆ, ਮੈਨੂੰ ਕੰਮ 'ਤੇ ਰੱਖ ਲਓ। ਮੈਨੂੰ ਇੰਝ ਲੱਗਦਾ ਸੀ ਵੀ ਜੇ ਮੈਂ ਇੱਦਾਂ ਕਹੂੰਗਾ ਤਾਂ ਮੈਨੂੰ ਛੇਤੀ ਕੰਮ ਮਿਲ ਜਾਊਗਾ ਤੇ ਮੈਂ ਕੋਈ ਚਾਰ ਪੈਸੇ ਕਮਾ ਕੇ ਆਪਣੇ ਘਰ ਲੈ ਜਾਊਂਗਾ। ਤੇ ਪਰ ਇਹ ਜਿਹੜੀ ਮੈਂ ਕਿਹਾ ਵਾ ਉਹਦਾ ਨਜਾਇਜ਼ ਹੀ ਫਾਇਦਾ ਉਠਾਉਣ ਲੱਗ ਪਏ ਸਾਰੇ। ਫਿਰ ਜਿਹੜੇ ਮਹਾਤਮਾ ਜੀ ਸੀ ਨਾ, ਉਹਨਾਂ ਨੇ ਕਿਹਾ ਇਹਦੇ 'ਚ ਲੋਕਾਂ ਦੀ ਗਲਤੀ ਨਹੀਂ ਆ, ਤੇਰੀ ਗਲਤੀ ਆ। ਤੇਰੀ ਗਲਤੀ ਕਰਕੇ ਲੋਕ ਤੇਰਾ ਮਜ਼ਾਕ ਬਣਾ ਰਹੇ ਆ, ਤੈਨੂੰ ਥੋੜ੍ਹੇ ਪੈਸੇ ਜਿਹੜੀ ਤੇਰੀ ਮਿਹਨਤ ਦੇ ਦੇ ਰਹੇ ਆ, ਇਹ 'ਚ ਹੋਰ ਕਿਸੇ ਦੀ ਕੋਈ ਗਲਤੀ ਨਹੀਂ, ਤੂੰ ਹੀ ਲੋਕਾਂ ਨੂੰ ਉਕਸਾਇਆ ਵਾ। ਜੇ ਤੂੰ ਆਪਣੇ ਘਰ ਦੀਆਂ ਗੱਲਾਂ ਆਪਣੇ ਤੱਕ ਸੀਮਤ ਰੱਖਦਾ, ਲੋਕਾਂ ਨੂੰ ਨਾ ਪਤਾ ਲੱਗਦੀਆਂ, ਤੇ ਲੋਕੀ ਤੇਰਾ ਮਜ਼ਾਕ ਕਿੱਦਾਂ ਉਡਾਉਂਦੇ? ਇਹ ਗੱਲ ਸੁਣ ਕੇ ਨਾ ਉਹ ਜਿਹੜਾ ਨੌਜਵਾਨ ਸੀ ਉਹ ਮਹਾਤਮਾ ਦੇ ਪੈਰਾਂ 'ਚ ਡਿੱਗ ਜਾਂਦਾ। ਕਹਿੰਦਾ ਵੀ ਮੇਰੀ ਜਿਹੜੀ ਇਹ ਪਰੇਸ਼ਾਨੀ ਆ ਨਾ, ਹੁਣ ਜੋ ਮੈਂ ਮੂੰਹੋਂ ਬੋਲ ਚੁੱਕਾ ਵਾਂ ਉਹਦਾ ਮੈਂ ਕੁਛ ਨਹੀਂ ਕਰ ਸਕਦਾ, ਪਰ ਇਹ ਪਰੇਸ਼ਾਨੀ 'ਚੋਂ ਹੁਣ ਤੁਸੀਂ ਮੈਨੂੰ ਕੱਢ ਸਕਦੇ, ਜੋ ਹੋ ਗਿਆ ਉਹਨੂੰ ਮੈਂ ਰਿਵਰਸ ਨਹੀਂ ਕਰ ਸਕਦਾ। ਤੇ ਜਿਹੜੇ ਮਹਾਤਮਾ ਸੀ ਨਾ, ਉਹ ਕਹਿੰਦੇ ਵੀ ਜਿੰਨਾ ਤੂੰ ਨੁਕਸਾਨ ਕਰ ਚੁੱਕਾ ਨਾ, ਉਹਨੂੰ ਮੈਂ ਰਿਵਰਸ ਤਾਂ ਨਹੀਂ ਕਰ ਸਕਦਾ, ਪਰ ਮੈਂ ਤੈਨੂੰ ਇਹੋ ਜਿਹੀਆਂ 7 ਗੱਲਾਂ ਦੱਸੂੰਗਾ ਜਿਹੜੀਆਂ ਤੂੰ ਕਿਸੇ ਨੂੰ ਨਹੀਂ ਦੱਸਣੀਆਂ, ਬਸ ਆਪਣੇ ਤੱਕ ਸੀਮਤ ਰੱਖਣੀਆਂ, ਚਾਹੇ ਕੁਝ ਵੀ ਹੋ ਜਾਏ, ਕੋਈ ਵੀ ਗੱਲ ਕਿਸੇ ਨੂੰ ਨਹੀਂ ਦੱਸਣੀ। ਪਹਿਲੀ ਗੱਲ ਆ ਵੀ ਆਪਣੇ ਜਿਹੜਾ ਜ਼ਿੰਦਗੀ ਦਾ ਤੂੰ ਏਮ ਰੱਖਿਆ ਨਾ, ਜੋ ਤੂੰ ਰੱਖਿਆ ਵੀ ਮੈਂ ਇਹ ਬਣਨਾ ਵਾ, ਤੇਰਾ ਇੱਕ ਸੁਪਨਾ ਵਾ, ਉਹ ਕਿਸੇ ਨੂੰ ਨਹੀਂ ਦੱਸਣਾ। ਆਪਣੇ ਜਿਹੜੇ ਤੇਰੇ ਸੁਪਨੇ ਆ ਨਾ, ਉਹ ਜਦੋਂ ਅਸੀਂ ਕਿਸੇ ਨੂੰ ਦੱਸ ਦਿੰਦੇ ਆ ਨਾ ਵੀ ਮੈਂ ਇਹ ਕਰੂੰਗਾ, ਮੈਂ ਉਹ ਕਰਨਾ, ਤੇ ਲੋਕ ਜਿਹੜੇ ਸੋਚਦੇ ਆ ਅਸੀਂ ਵੀ ਬੜੇ ਖੁਸ਼ ਹੋਣਗੇ, ਮੇਰੀ ਪ੍ਰਸ਼ੰਸਾ ਕਰਨਗੇ, ਤਾਰੀਫ ਕਰਨਗੇ ਵੀ ਲੈ ਇਹਨੇ ਐਡਾ ਵੱਡਾ ਆਦਮੀ ਬਣ ਜਾਣਾ ਵਾ। ਪਰ ਹਰ ਵਾਰ ਐਸਾ ਨਹੀਂ ਹੁੰਦਾ। ਜਦੋਂ ਅਸੀਂ ਆਪਣਾ ਜਿਹੜਾ ਨਾ ਟੀਚਾ ਉਹ ਲੋਕਾਂ ਨੂੰ ਦੱਸ ਦਿੰਦੇ ਹਾਂ ਤੇ ਸਾਡਾ ਮਨ ਸੰਤੁਸ਼ਟ ਹੋ ਜਾਂਦਾ, ਅਸੀਂ ਸੋਚਦੇ ਹਾਂ ਸਾਰੇ ਸਾਡੇ ਵਰਗੇ ਆ। ਪਰ ਅਸੀਂ ਆਪਣੇ ਜਿਹੜੇ ਸੁਪਨੇ ਨੂੰ ਪੂਰਾ ਕਰਨ ਲਈ ਜਿਹੜੀ ਸਾਡੇ 'ਚ ਜਨੂੰਨ ਹੁੰਦਾ ਨਾ, ਜਿਹੜੀ ਇੱਕ ਮੋਟੀਵੇਸ਼ਨ ਹੁੰਦੀ ਆ, ਉਹ ਪਹਿਲਾਂ ਵਰਗੀ ਨਹੀਂ ਰਹਿੰਦੀ, ਕਿਉਂਕਿ ਲੋਕ ਜਿਹੜੇ ਆ ਉਹ ਸਾਡੇ ਤੋਂ ਉਮੀਦ ਜ਼ਿਆਦਾ ਕਰਨ ਲੱਗ ਜਾਂਦੇ ਤੇ ਅਸੀਂ ਉਹਨਾਂ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੰਦੇ ਹਾਂ ਤੇ ਅਸੀਂ ਆਪਣੇ ਮਾਰਗ ਤੋਂ ਭਟਕ ਜਾਂਦੇ ਹਾਂ। ਤੇ ਇਹ ਜਿਹੜਾ ਨਾ ਜਦੋਂ ਸਾਨੂੰ ਸਟ੍ਰੈਸ ਆਉਂਦਾ ਵਾ, ਇਹ ਸਾਨੂੰ ਜਿਹੜਾ ਸਾਡੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦਿੰਦਾ। ਅਸੀਂ ਸੋਚਦੇ ਹਾਂ ਵੀ ਜਦੋਂ ਅਸੀਂ ਕਿਸੇ ਨੂੰ ਦੱਸਾਂਗੇ ਵੀ ਮੈਂ ਇਹ ਜ਼ਿੰਦਗੀ 'ਚ ਕਰਨਾ, ਮੈਂ ਇਹ ਜ਼ਿੰਦਗੀ 'ਚ ਬਣਨਾ, ਤੇ ਸਾਨੂੰ ਲੋਕੀ ਮੋਟੀਵੇਸ਼ਨ ਦੇਣਗੇ, ਸਾਨੂੰ ਪ੍ਰੇਰਨਾ ਦੇਣਗੇ, ਸਾਨੂੰ ਇਹਦੇ ਨਾਲ ਹਿੰਮਤ ਮਿਲੂਗੀ। ਪਰ ਇਸ ਤਰ੍ਹਾਂ ਨਹੀਂ ਹੁੰਦਾ। ਕਈ ਨੈਗੇਟਿਵ ਲੋਕ ਵੀ ਹੁੰਦੇ ਆ ਜਿਹੜੇ ਤੁਹਾਡੀ ਨਾ ਇੰਨੀ ਨੈਗੇਟਿਵ ਐਨਰਜੀ ਦੇਣਗੇ, ਤੁਹਾਨੂੰ ਕਹਿਣਗੇ ਲੈ ਇਹ ਨਹੀਂ ਤੇਰੇ ਕੋਲ ਹੋਣਾ, ਤੂੰ ਇੱਦਾਂ ਕਿੱਦਾਂ ਕਰ ਸਕਦਾ, ਤੇਰੇ ਕੋਲ ਹੋਣਾ ਹੀ ਨਹੀਂ ਹੈਗਾ ਵਾ। ਤੇ ਉਹ ਸਾਨੂੰ ਸਗੋਂ ਸਾਡੇ ਮਾਰਗ ਤੋਂ ਭਟਕਾ ਦਿੰਦੇ ਆ। ਇਸ ਲਈ ਕਿਸੇ ਨੂੰ ਨਹੀਂ ਦੱਸਣਾ ਵੀ ਤੁਸੀਂ ਕੀ ਸੁਪਨਾ ਸੋਚਿਆ ਵਾ, ਉਹਨੂੰ ਕਿੱਦਾਂ ਪੂਰਾ ਕਰਨਾ। ਜਦੋਂ ਤੁਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਜਾਓਗੇ, ਆਪਣੇ ਆਪ ਹੀ ਸਾਰਿਆਂ ਨੂੰ ਪਤਾ ਲੱਗ ਜਾਊਗਾ, ਕਿਉਂਕਿ ਤੁਹਾਡੀ ਜਿਹੜੀ ਕਾਮਯਾਬੀ ਹੈ ਨਾ, ਉਹ ਇੰਨਾ ਜ਼ਿਆਦਾ ਸ਼ੋਰ ਮਚਾ ਦੂਗੀ ਕਿ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ। ਦੂਸਰੇ ਨੰਬਰ 'ਤੇ ਸਾਡੀ ਜ਼ਿੰਦਗੀ 'ਚ ਕੋਈ ਪਰੇਸ਼ਾਨੀ ਹੋਵੇ, ਕੋਈ ਸਮੱਸਿਆ ਹੋਵੇ, ਹੈ ਨਾ, ਉਹ ਕਿਸੇ ਨੂੰ ਜਾ ਕੇ ਤੁਸੀਂ ਨਹੀਂ ਦੱਸਣੀ, ਕਿਉਂਕਿ ਕੋਈ ਵੀ ਉਹਦਾ ਤੁਹਾਨੂੰ ਹੱਲ ਨਹੀਂ ਦੱਸੂਗਾ। ਤੁਸੀਂ ਸੋਚਦੇ ਆ ਵੀ ਮੈਂ ਲੋਕਾਂ ਨਾਲ ਡਿਸਕਸ ਕਰੂੰ ਤੇ ਲੋਕੀ ਮੈਨੂੰ ਹੱਲ ਦੱਸਣਗੇ, ਮੈਂ ਆਪਣਾ ਦੁੱਖ ਦੱਸੂਗਾ, ਆਪਣੀ ਪਰੇਸ਼ਾਨੀ ਦੱਸੂਗਾ ਵੀ ਮੇਰੇ ਜ਼ਿੰਦਗੀ 'ਚ ਕੀ ਵਾਪਰ ਰਿਹਾ ਵਾ, ਤੇ ਉਹ ਲੋਕੀ ਮੇਰੀ ਬੜੀ ਮਦਦ ਕਰਨਗੇ। ਕੋਈ ਮਦਦ ਨਹੀਂ ਕਰਦਾ ਤੇ ਕੋਈ ਵੀ ਤੁਹਾਡੀ ਸਮੱਸਿਆ ਨੂੰ ਘੱਟ ਨਹੀਂ ਕਰ ਸਕਦਾ, ਕਿਉਂਕਿ ਨੈਗੇਟਿਵ ਲੋਕਾਂ ਨਾਲ ਦੁਨੀਆ ਭਰੀ ਪਈ ਆ। ਉਹ ਸੁਣਨਗੇ ਸਗੋਂ ਮਜ਼ਾਕ ਉਡਾਉਣਗੇ ਤੁਹਾਡਾ। ਕੋਈ ਆ ਕਿਤੇ ਰੇਅਰ ਤੁਹਾਨੂੰ ਕੋਈ ਮਿਲ ਜੇ ਜਿਹੜਾ ਤੁਹਾਡੀ ਸਮੱਸਿਆ ਜਿਹੜੀ ਸੁਣ ਕੇ ਉਹਦਾ ਕੋਈ ਹੱਲ ਤੁਹਾਨੂੰ ਦੱਸੇ। ਤੁਹਾਡੀਆਂ ਮੁਸ਼ਕਲਾਂ ਸਗੋਂ ਵਧਾਉਣਗੇ। 70% ਲੋਕ ਜਿਹੜੇ ਹੁੰਦੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸਾਡੀਆਂ ਪਰੇਸ਼ਾਨੀਆਂ ਨਾਲ। 20% ਜਿਹੜੇ ਲੋਕ ਆ ਉਹ ਜਦੋਂ ਸੁਣਦੇ ਆ ਨਾ ਵੀ ਅਸੀਂ ਪਰੇਸ਼ਾਨ ਆ, ਅਸੀਂ ਦੁਖੀ ਆ, ਉਹ ਖੁਸ਼ ਹੁੰਦੇ ਆ। 10% ਲੋਕ ਜਿਹੜੇ ਹੁੰਦੇ ਆ ਨਾ, ਉਹਨਾਂ ਨੂੰ ਥੋੜ੍ਹਾ ਬਹੁਤਾ ਫਰਕ ਪੈਂਦਾ ਜਦੋਂ ਅਸੀਂ ਉਹਨਾਂ ਨੂੰ ਕੋਈ ਆਪਣੀ ਸਮੱਸਿਆ ਜਿਹੜੀ ਦੱਸਦੇ ਆ। ਪਰ ਇਹਦਾ ਮਤਲਬ ਆ ਵੀ ਸਾਨੂੰ ਆਪਣੀਆਂ ਸਮੱਸਿਆਵਾਂ ਲੋਕਾਂ ਨੂੰ ਨਹੀਂ ਦੱਸਣੀਆਂ ਚਾਹੀਦੀਆਂ, ਆਪਣੇ ਆਪ ਤੱਕ ਰੱਖਣੀਆਂ ਚਾਹੀਦੀਆਂ। ਜੇ ਅਸੀਂ ਜਿਹੜੀ ਸਮੱਸਿਆ ਨਾਲ ਜੂਝਣ ਡਏ ਹਾਂ, ਜੇ ਅਸੀਂ ਹੱਲ ਨਹੀਂ ਕੱਢ ਸਕਦੇ, ਸਾਡਾ ਪਰਿਵਾਰ ਨਹੀਂ ਹੱਲ ਕੱਢ ਸਕਦਾ, ਤੇ ਤੀਜਾ ਬੰਦਾ ਕਿੱਦਾਂ ਕੱਢ ਲਊਗਾ? ਉਹਨੂੰ ਤਾਂ ਪਤਾ ਹੀ ਨਹੀਂ ਅਸਲੀ ਪ੍ਰੋਬਲਮ ਜਿਹੜੀਆਂ ਕੀ ਕੀ ਅਸੀਂ ਫੇਸ ਕਰ ਰਹੇ ਹਾਂ। ਤੇ ਤੀਸਰੇ ਨੰਬਰ 'ਤੇ ਆਪਣੇ ਘਰ ਦੀ ਸਮੱਸਿਆ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ। ਘਰ 'ਚ ਕੋਈ ਵੀ ਸਮੱਸਿਆ ਪਰੇਸ਼ਾਨੀ ਆ ਨਾ, ਉਹ ਆਪਣੇ ਘਰ ਦੇ ਪਰਿਵਾਰ ਦੇ ਮੈਂਬਰਾਂ ਨਾਲ ਬਹਿ ਕੇ ਉਹਦਾ ਹੱਲ ਕੱਢੋ। ਹਾਂ, ਭਾਵੇਂ ਸਾਡੇ ਪਰਿਵਾਰ ਦੇ ਜਿਹੜੇ ਮੈਂਬਰ ਹੈਗੇ ਆ ਉਹਨਾਂ ਨਾਲ ਸਾਡੇ ਸੰਬੰਧ ਚੰਗੇ ਆ, ਸਾਡੇ ਸੰਬੰਧ ਬੁਰੇ ਆ, ਪਰ ਕਦੀ ਵੀ ਤੀਸਰੇ ਨੂੰ ਨਹੀਂ ਦੱਸਣਾ ਚਾਹੀਦਾ, ਕਿਉਂਕਿ ਲੋਕ ਮਜ਼ੇ ਲੈ ਲੈ ਕੇ ਸੁਣਨਗੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਜੀਵਨ 'ਚ ਕੀ ਚੱਲ ਰਿਹਾ, ਬਲਕਿ ਉਹ ਲੋਕ ਤੁਹਾਡੀ ਕਮਜ਼ੋਰੀ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਨਗੇ। ਤੁਹਾਡੇ ਪਰਿਵਾਰ ਦੇ ਇੱਕ ਮੈਂਬਰ ਨੂੰ ਆਪਣੇ ਹੱਥਾਂ 'ਚ ਲੈ ਲੈਣਗੇ, ਉਹਨੂੰ ਉਹਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਨਗੇ ਤੇ ਤੁਹਾਡੇ ਘਰ 'ਚ ਫਾਟਕ ਪਾ ਦੇਣਗੇ। ਇਸ ਲਈ ਕਿਸੇ ਨੂੰ ਵੀ ਆਪਣੇ ਘਰ ਦੀਆਂ ਸਮੱਸਿਆ ਜਿਹੜੀਆਂ ਨਾ ਉਹ ਨਹੀਂ ਦੱਸਣੀਆਂ ਚਾਹੀਦੀਆਂ। ਇਕੱਠੇ ਬਹਿ ਕੇ ਆਪੇ ਸੁਲਝਾਓ ਆਪਣੇ ਘਰ ਦੀਆਂ ਸਮੱਸਿਆਵਾਂ ਨੂੰ। ਐਵੇਂ ਝੂਠੀ ਹਮਦਰਦੀ ਤੁਹਾਨੂੰ ਦਿਖਾਉਣਗੇ ਜਦੋਂ ਤੁਸੀਂ ਕੁਛ ਦੱਸੋਗੇ ਤੇ ਪਿੱਠ ਪਿੱਛੇ ਤੁਹਾਡੀ ਬੁਰਾਈ ਕਰਨਗੇ, ਕਿਉਂਕਿ ਕਹਿਣਗੇ ਲੈ ਇਹਦੇ ਕੋਲ ਤਾਂ ਆਪਣਾ ਘਰ ਨਹੀਂ ਸੰਭਾਲਿਆ ਜਾਂਦਾ। ਇਸ ਲਈ ਹਰ ਕਿਸੇ ਨੂੰ ਹਰ ਕੋਈ ਗੱਲ ਆਪਣੀਆਂ ਪਰਸਨਲ ਜਿਹੜੀਆਂ ਗੱਲਾਂ ਹੁੰਦੀਆਂ ਨਹੀਂ ਦੱਸਣੀਆਂ ਚਾਹੀਦੀਆਂ। ਚੌਥੀ ਗੱਲ ਵੀ ਤੁਹਾਡੇ ਕੋਲ ਕੀ ਹੈਗਾ ਵਾ, ਕਿੰਨਾ ਧਨ ਹੈਗਾ, ਕਿੰਨੇ ਅਮੀਰ ਹੈਗੇ ਆ, ਕਿੰਨੀਆਂ ਸਹੂਲਤਾਂ ਹੈਗੀਆਂ, ਉਹ ਕਿਸੇ ਨੂੰ ਨਾ ਦੱਸੋ। ਜਿਸ ਤਰ੍ਹਾਂ ਆਪਾਂ ਦੱਸ ਦਿੰਦੇ ਹਾਂ ਕਿ ਮੇਰੇ ਕੋਲ ਇੰਨਾ ਪੈਸਾ ਹੈਗਾ ਵਾ, ਮੇਰੇ ਉਹ ਬੈਂਕ 'ਚ ਇੰਨੇ ਪੈਸੇ, ਮੇਰੇ ਉਸ ਬੈਂਕ 'ਚ ਇੰਨੇ ਪੈਸੇ, ਤੇ ਲੋਕੀ ਕਈ ਵਾਰਾਂ ਸੁਣ ਕੇ ਇੱਕ ਤਾਂ ਜੈਲਸੀ ਕਰਦੇ ਆ ਤੇ ਇੱਕ ਕਈ ਵਾਰਾਂ ਝੂਠੇ ਰਿਸ਼ਤੇ ਬਣਾ ਲੈਂਦੇ ਆ ਵੀ ਇਹਦੇ ਕੋਲ ਪੈਸਾ ਵਾ, ਇਹਦੇ ਕੋਲੋਂ ਆਪਾਂ ਕੱਢ ਲਈਏ ਪੈਸਾ, ਤੇ ਉਹ ਨਕਲੀ ਰਿਸ਼ਤੇ ਹੁੰਦੇ ਆ।
ਉਹ ਸਾਡੇ ਆਪਣੇ ਨਹੀਂ ਹੁੰਦੇ, ਤਾਂ ਅਸੀਂ ਸਾਰਾ ਕੁਛ ਉਹਨਾਂ ਨੂੰ ਆਪਣੇ ਸਮਝ ਕੇ ਦੱਸ ਦਿੰਦੇ ਹਾਂ ਤੇ ਫਿਰ ਅਸੀਂ ਧੋਖਾ ਖਾਂਦੇ ਹਾਂ। ਫਿਰ ਅਸੀਂ ਰੋਂਦੇ ਬਹਿ ਕੇ, ਲੈ ਮੇਰੇ ਇੰਨੇ ਪੈਸੇ ਮਾਰ ਲਏ, ਲੈ ਮੇਰੇ ਨਾਲ ਆਹ ਕੀਤਾ। ਅਸੀਂ ਆਪ ਹੀ ਤੇ ਆਪਣੀਆਂ ਦੱਸਿਆ ਨਾ ਸਾਰਾ ਕੁਛ। ਇਸ ਲਈ ਕਿਸੇ ਨੂੰ ਵੀ ਤੁਹਾਡੇ ਕੋਲ ਕਿੰਨਾ ਪੈਸਾ, ਕਿੰਨੀ ਸੰਪਤੀ ਆ, ਕਿੰਨੇ ਤੁਸੀਂ ਅਮੀਰ 'ਚ, ਇਹ ਗੱਲਾਂ ਨਹੀਂ ਦੱਸਣੀਆਂ ਚਾਹੀਦੀਆਂ। ਪੰਜਵੀਂ ਗੱਲ ਜਿਹੜੀ ਹੈਗੀ ਆ ਉਹ ਵਾ ਵੀ ਤੁਹਾਡੀ ਕੀ ਕਮਜ਼ੋਰੀ ਆ ਤੇ ਤੁਹਾਡੀ ਤਾਕਤ ਕੀ ਹੈਗੀ ਆ। ਇਸ ਬਾਰੇ ਕਦੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਜਦੋਂ ਅਸੀਂ ਕਿਸੇ ਨੂੰ ਆਪਣੀਆਂ ਕਮਜ਼ੋਰੀਆਂ ਦੱਸ ਦਿੰਦੇ ਨਾ, ਉਹ ਉਹਦਾ ਫਾਇਦਾ ਉਠਾਉਂਦੇ ਆ। ਹੋ ਸਕਦਾ ਜਿਹੜੀ ਤੁਹਾਡੀ ਤਾਕਤ ਆ ਉਹਨੂੰ ਉਹ ਆਪਣੇ ਵੱਲ ਕਰ ਲੈਣ ਤੇ ਤੁਹਾਨੂੰ ਕਮਜ਼ੋਰ ਕਰ ਦੇਣ। ਅੱਜ ਕੱਲ੍ਹ ਲੋਕੀ ਬੜੇ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੇ ਆ ਕਿਸੇ ਨੂੰ ਥੱਲੇ ਸੁੱਟਣ ਲਈ। ਇਸ ਲਈ ਆਪਣੀ ਤਾਕਤ ਬਾਰੇ ਕਦੀ ਕਿਸੇ ਨੂੰ ਨਾ ਦੱਸੋ ਤੇ ਆਪਣੀ ਕਮਜ਼ੋਰੀ ਬਾਰੇ ਵੀ ਕਿਸੇ ਨੂੰ ਨਾ ਦੱਸੋ, ਕਿਉਂਕਿ ਜਦੋਂ ਤੁਸੀਂ ਆਪਣੀ ਕਮਜ਼ੋਰੀ ਦੱਸਤੀ ਨਾ, ਉਹਨੂੰ ਉਹ ਹੱਥ 'ਚ ਲੈ ਕੇ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਆ। ਕਈ ਵਾਰਾਂ ਤੁਹਾਡਾ ਕੋਈ ਦੋਸਤ ਮਿੱਤਰ ਹੁੰਦਾ ਜਿੱਥੋਂ ਤੁਹਾਨੂੰ ਮੋਟੀਵੇਸ਼ਨ ਮਿਲਦੀ ਹੈ, ਜਦੋਂ ਤੁਸੀਂ ਤੀਸਰੇ ਬੰਦੇ ਨੂੰ ਦੱਸ ਦਿੰਦੇ ਆ ਤਾਂ ਉਹ ਬੰਦੇ 'ਚ ਤੇ ਤੁਹਾਡੇ 'ਚ ਦੋਸਤਾਂ 'ਚ ਹੀ ਉਹ ਫਾਟਕ ਪਵਾ ਦਿੰਦੇ ਆ ਵੀ ਲੈ ਇਹਦੇ ਕਰਕੇ ਤਰੱਕੀ ਕਰਨ ਡਿਆ ਨਾ, ਆਪਾਂ ਇਹਨਾਂ ਦੀ ਦੋਸਤੀ ਤੋੜ ਦਿੰਦੇ ਆ। ਇਹੋ ਜਿਹੇ ਲੋਕ ਵੀ ਹੁੰਦੇ ਆ। ਇਸ ਲਈ ਕਿਸੇ ਨੂੰ ਵੀ ਆਪਣੀ ਨਾ ਕਮਜ਼ੋਰੀ ਦੱਸੋ, ਨਾ ਤਾਕਤ ਦੱਸੋ। ਆਪਾਂ ਹੁਣ ਕਰਨ ਲੱਗੇ ਆ ਉਹ ਹੈਗੀ ਆ ਨਾ ਆਪਣੇ ਦੋਸਤਾਂ ਦੇ ਬਾਰੇ ਦੱਸੋ, ਨਾ ਆਪਣੇ ਦੁਸ਼ਮਣਾਂ ਦੇ ਬਾਰੇ 'ਚ ਦੱਸੋ, ਹੈ ਨਾ। ਆਪਾਂ ਕਈ ਵਾਰ ਦੱਸਦੇ ਹਾਂ ਉਹਦੇ ਨਾਲ ਮੇਰੀ ਬੜੀ ਦੁਸ਼ਮਣੀ ਆ, ਤੇ ਜੇ ਤੁਸੀਂ ਇਹ ਦੱਸ ਦੋ ਵੀ ਇਹ ਮੇਰਾ ਇੰਨਾ ਪੱਕਾ ਦੋਸਤ ਆ, ਮੇਰੇ ਲਈ ਜਾਨ ਵੀ ਦੇ ਸਕਦਾ, ਤਾਂ ਉਹ ਤੁਹਾਡੀ ਦੋਸਤੀ ਵੀ ਤੁੜਵਾ ਸਕਦੇ ਆ, ਤੁਹਾਨੂੰ ਧੋਖਾ ਦਵਾ ਸਕਦੇ ਆ, ਤੁਹਾਡੇ ਚੰਗੇ ਦੋਸਤ ਨੂੰ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਬਣਾ ਸਕਦੇ ਆ। ਉਹ ਇੰਨੀ ਨਫ਼ਰਤ ਕਰ ਸਕਦਾ ਤੁਹਾਨੂੰ ਵੀ ਉਹ ਤੁਹਾਡਾ ਚਿਹਰਾ ਵੀ ਨਾ ਵੇਖਣਾ ਪਸੰਦ ਕਰੇ। ਤੇ ਤੁਹਾਡੇ ਜਿਹੜੇ ਜਿਨ੍ਹਾਂ ਨਾਲ ਤੁਹਾਡੀ ਦੁਸ਼ਮਣੀ ਆ ਨਾ, ਉਹ ਐਦਾਂ ਦੀ ਕੋਸ਼ਿਸ਼ ਕਰ ਸਕਦੇ ਆ। ਨਾ ਹੀ ਆਪਣੇ ਦੁਸ਼ਮਣਾਂ ਬਾਰੇ ਕਿਸੇ ਨੂੰ ਦੱਸਣਾ ਚਾਹੀਦਾ, ਕਿਉਂਕਿ ਜਿਹੜੇ ਅੱਜ ਤੁਹਾਡੇ ਮਿੱਤਰ ਆ, ਹੋ ਸਕਦਾ ਭਵਿੱਖ ਵਿੱਚ ਉਹ ਤੁਹਾਡਾ ਦੁਸ਼ਮਣ ਬਣ ਜੇ ਤੇ ਉਹ ਤੁਹਾਡੀਆਂ ਸਾਰੀਆਂ ਜਿਹੜੀਆਂ ਕਮਜ਼ੋਰੀਆਂ ਵਾ ਉਹਨਾਂ ਨੂੰ, ਕਿਉਂਕਿ ਉਹਨੂੰ ਤੁਹਾਡੀਆਂ ਸਾਰੀਆਂ ਕਮਜ਼ੋਰੀਆਂ ਦਾ ਪਤਾ ਵਾ ਤੇ ਉਹ ਤੁਹਾਨੂੰ ਧੋਖਾ ਦੇ ਸਕਦਾ। ਇਸ ਲਈ ਆਪਣੇ ਦੁਸ਼ਮਣਾਂ ਦਾ ਤੇ ਦੋਸਤਾਂ ਦਾ ਕਿਸੇ ਨੂੰ ਵੀ ਦੱਸਣਾ ਨਹੀਂ ਚਾਹੀਦਾ। ਤੇ ਸੱਤਵੇਂ ਨੰਬਰ ਤੇ ਜਿਹੜੀ ਆਖਰੀ ਜਿਹੜੀ ਗੱਲ ਉਹ ਮਹਾਤਮਾ ਨੇ ਦੱਸੀ ਉਹ ਸੀ ਕਿ ਤੁਹਾਨੂੰ ਆਪਣਾ ਜੋ ਤੁਸੀਂ ਦਾਨ ਕਰਦੇ ਆ ਨਾ, ਜਾਂ ਜੋ ਧਰਮ ਦੇ ਕੰਮ ਕਰਦੇ ਆ, ਉਹ ਗੁਪਤ ਰੱਖਣੇ ਚਾਹੀਦੇ ਆ। ਦਾਨ ਅਨਮੋਲ ਹੁੰਦਾ ਵਾ। ਜੋ ਵੀ ਤੁਸੀਂ ਦਾਨ ਕਰਦੇ ਆ ਨਾ, ਉਹ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਸਿਆਣੇ ਕਹਿੰਦੇ ਹੁੰਦੇ ਨਾ, ਇੱਕ ਹੱਥ ਨਾਲ ਦਓ ਤੇ ਦੂਜੇ ਹੱਥ ਨੂੰ ਪਤਾ ਨਾ ਲੱਗੇ। ਜਦੋਂ ਤੁਸੀਂ ਲੋਕਾਂ ਨਾਲ ਸਾਂਝਾ ਕਰਦੇ ਆ ਨਾ, ਉਹ ਸਾਰਾ ਵਿਅਰਥ ਹੋ ਜਾਂਦਾ। ਕਦੀ ਵੀ ਤੁਸੀਂ ਜੋ ਦਾਨ ਕਰਦੇ ਆ, ਦਾਨ ਧਰਮ ਦੇ ਕੰਮ ਕਰਦੇ ਆ, ਉਹਨਾਂ ਦਾ ਢੰਡੋਰਾ ਨਾ ਪੁੱਟਿਆ ਕਰੋ। ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਉਹਦੀ ਮਦਦ ਕੀਤੀ, ਇੱਦਾਂ ਕਿਸੇ ਨੂੰ ਨਾ ਦੱਸਿਆ ਕਰੋ। ਤੁਸੀਂ ਇਹ ਸਾਬਤ ਕਰਦੇ ਕਿ ਮੈਂ ਤੇ ਬੜਾ ਵੱਡਾ ਦਾਨੀ ਆ, ਬੜਾ ਮਹਾਨ ਆਦਮੀ ਬਣ ਗਿਆ ਵਾਂ। ਇਹ ਗੱਲ ਜਿਹੜੀ ਨਾ ਤੁਹਾਡੇ ਅੰਦਰ ਹੰਕਾਰ ਪੈਦਾ ਕਰਦੀ ਆ। ਤੇ ਜੋ ਤੁਸੀਂ ਦਾਨ ਕਰਦੇ ਆ ਧਰਮ ਦੇ ਕੰਮ ਕਰਦੇ ਆ, ਉਹਨੂੰ ਗੁਪਤ ਰੱਖੋ, ਉਹੀ ਚੰਗਾ ਹੁੰਦਾ ਵਾ ਤੇ ਉਹਦਾ ਫਲ ਵੀ ਬਹੁਤ ਮਿਲਦਾ ਵਾ। ਫਿਰ ਜਿਹੜਾ ਸੀ ਨਾ ਉਹ ਮਹਾਤਮਾ, ਉਹਨੇ ਉਸ ਨੌਜਵਾਨ ਨੂੰ ਪੁੱਛਿਆ, ਤੇਰਾ ਨਾਂ ਕੀ ਹੈ? ਉਹਨੇ ਕਿਹਾ, ਮੇਰਾ ਨਾਂ ਅਰਸ਼ ਆ। ਤੇ ਮਹਾਤਮਾ ਨੇ ਕਿਹਾ, ਅਰਸ਼, ਅਰਸ਼, ਜੇ ਤੂੰ ਇਹ ਸੱਤੇ ਗੱਲਾਂ ਕਿਸੇ ਨੂੰ ਨਹੀਂ ਦੱਸੇਗਾ, ਤੇਰੇ ਘਰ 'ਚ ਸੁੱਖ ਸ਼ਾਂਤੀ ਰਹੇਗੀ, ਝਗੜੇ ਹਮੇਸ਼ਾ ਲਈ ਖਤਮ ਹੋ ਜਾਣਗੇ। ਇਸ ਕਹਾਣੀ ਦਾ ਦੋਸਤੋ ਮਕਸਦ ਵੀ ਇਹੋ ਆ ਕਿ ਤੁਸੀਂ ਨਾ ਆਪਣੀ ਜਿਹੜੀਆਂ ਨਾ ਘਰ ਦੀਆਂ ਗੱਲਾਂ ਕਿਸੇ ਨੂੰ ਨਾ ਦੱਸਿਆ ਕਰੋ, ਆਪਣੀਆਂ ਕਮਜ਼ੋਰੀਆਂ ਕਿਸੇ ਨੂੰ ਨਾ ਦੱਸਿਆ ਕਰੋ, ਤੁਹਾਡੇ ਦੋਸਤ ਕੌਣ ਹੈ, ਦੁਸ਼ਮਣ ਕੌਣ ਆ, ਉਹਦੇ ਬਾਰੇ ਕਿਸੇ ਨੂੰ ਨਾ ਇੰਨਾ ਜ਼ਿਆਦਾ ਦੱਸਿਆ ਕਰੋ। ਜੇ ਤੁਸੀਂ ਦਾਨ ਪੁੰਨ ਕਰਦੇ ਆ, ਉਹਦੇ ਬਾਰੇ ਲੋਕਾਂ 'ਚ ਢੰਡੋਰਾ ਨਾ ਪਿੱਟਿਆ ਕਰੋ। ਰੱਬ ਨੂੰ ਪਤਾ ਵਾ ਤੁਸੀਂ ਕੀ ਕਰ ਰਹੇ, ਕਿੰਨਾ ਚੰਗਾ ਕਰ ਰਹੇ ਹੈਗੇ ਆ। ਤੇ ਦੋਸਤੋ, ਜੇ ਕੋਈ ਗੱਲ ਵਿੱਚੋਂ ਰਹਿ ਗਈ ਹੋਵੇ ਜਿਹੜੀ ਮੈਂ ਤੁਹਾਡੇ ਨਾਲ ਡਿਸਕਸ ਇਸ ਕਹਾਣੀ 'ਚ ਨਹੀਂ ਕੀਤੀ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗ ਸਕੇ ਤੇ ਉਹ ਜੋ ਜ਼ਿੰਦਗੀ 'ਚ ਦੁਖੀ ਹੁੰਦੇ ਆ ਉਹ ਦੁਖੀ ਨਾ ਹੋਣ। ਤੇ ਨਾਲੇ ਕਹਿੰਦੇ ਨਾ, ਜੇ ਤੁਸੀਂ ਕਿਸੇ ਦੇ ਚਿਹਰੇ ਤੇ ਮੁਸਕਾਨ ਦੇ ਸਕੋ ਤੇ ਇਸ ਤੋਂ ਵੱਡਾ ਤੇ ਕੋਈ ਕੰਮ ਹੀ ਨਹੀਂ ਹੈਗਾ। ਤੇ ਇਸ ਲਈ ਕਮੈਂਟ ਬਾਕਸ 'ਚ ਜ਼ਰੂਰ ਲਿਖ ਦਿਓ ਜੇ ਤੁਹਾਡੇ ਦਿਮਾਗ 'ਚ ਵੀ ਕੋਈ ਗੱਲ ਆ ਗਈ ਆ ਜਿਹਦੇ ਨਾਲ ਅਸੀਂ ਖੁਸ਼ ਰਹਿ ਸਕਦੇ ਹਾਂ, ਸਾਡੇ ਘਰ 'ਚੋਂ ਝਗੜੇ ਮੁੱਕ ਸਕਦੇ ਆ, ਤੇ ਜ਼ਰੂਰ ਲਿਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਨਵੇਂ ਵਿਚਾਰ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।